ਹਾਂਜੀ, ਵੀਡੀਓ ਬਹੁਤ ਛੋਟੀ ਜੀ ਹੈਗੀ ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਾਂ ਵੀਡੀਓ ਕਰਦੇ ਹਾਂ ਸਟਾਰਟ।
ਜੀ, ਸਤਿ ਸ੍ਰੀ ਅਕਾਲ।
ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਹਾਂਜੀ, ਅੱਜ ਮੈਂ ਤੁਹਾਡੇ ਨਾਲ ਕੋਈ ਵਲੌਗ ਨਹੀਂ ਸ਼ੇਅਰ ਕਰਨ ਲੱਗੀ, ਕੋਈ ਤੁਹਾਡੇ ਨਾਲ ਆਪਣੀ ਡੇਲੀ ਰੂਟੀਨ ਨਹੀਂ ਸ਼ੇਅਰ ਕਰਨ ਲੱਗੀ, ਸਿਰਫ ਤੁਹਾਡੇ ਨਾਲ ਇੱਕ ਜਾਣਕਾਰੀ ਸ਼ੇਅਰ ਕਰਨ ਲੱਗੀ ਹਾਂ, ਖਾਸ ਕਰ ਉਹਨਾਂ ਭੈਣਾਂ ਲਈ, ਉਹਨਾਂ ਔਰਤਾਂ ਲਈ ਜੋ ਕਿ ਸਿਲਾਈ ਵਿੱਚ ਇੰਟਰਸਟ ਰੱਖਦੀਆਂ ਨੇ। ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ ਤੇ ਪਲੀਜ਼ ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਜੋ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਗੇ ਵੀ ਆਪਣੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰੀਆਂ ਭੈਣਾਂ ਤੱਕ, ਉਹਨਾਂ ਔਰਤਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਜੋ ਕਿ ਸਿਲਾਈ ਵਿੱਚ ਇੰਟਰਸਟ ਰੱਖਦੀਆਂ ਨੇਗੀਆਂ। ਹਾਂਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਹਾਂਜੀ, ਜੋ ਅੱਜ ਦੀ ਇਹ ਵੀਡੀਓ ਇਹ ਹੈਗੀ ਹੈ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਇੱਕ ਸਕੀਮ ਆ ਗਈ, ਪਹਿਲ ਯੋਜਨਾ ਸਕੀਮ, ਜੋ ਕਿ ਉਹਨਾਂ ਭੈਣਾਂ ਲਈ ਹੈ ਜੋ ਸਿਲਾਈ ਵਿੱਚ ਇੰਟਰਸਟ ਰੱਖਦੀਆਂ ਨੇ, ਸਿਲਾਈ ਸਿੱਖਦੀਆਂ ਨੇ, ਸਿੱਖ ਰਹੀਆਂ ਨੇਗੀਆਂ, ਤਾਂ ਕਿ ਉਹਨਾਂ ਦਾ ਜਿਹੜਾ ਹੈਗਾ ਆਰਥਿਕ ਪੱਧਰ ਉੱਚਾ ਚੁੱਕਿਆ ਜਾ ਸਕੇ ਅਤੇ ਉਹ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਸਾਥ ਦੇ ਸਕਣ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਘਰ ਵਿੱਚ ਬੈਠ ਕੇ ਹੀ ਆਪਣਾ ਜਿਹੜਾ ਹੈਗਾ ਸਿਲਾਈ ਦਾ ਕੰਮ ਕਰ ਸਕਣ। ਹਾਂਜੀ, ਇਸ ਸਕੀਮ ਦੁਆਰਾ ਉਹ ਤੀਹ ਤੋਂ ਚਾਲੀ ਹਜ਼ਾਰ ਰੁਪਇਆ ਮਹੀਨਾ ਉਹ ਕਮਾ ਸਕਦੀਆਂ ਨੇਗੀਆਂ। ਹਾਂਜੀ, ਅਤੇ ਅੱਗੇ ਤੁਹਾਡੇ ਨਾਲ ਵੀਡੀਓ ਕਰਦੀ ਹਾਂ ਸ਼ੇਅਰ। ਪਲੀਜ਼ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ ਅਤੇ ਸਾਰੀਆਂ ਗੱਲਾਂ ਨੂੰ ਪਲੀਜ਼ ਧਿਆਨ ਨਾਲ ਜ਼ਰੂਰ ਸੁਣਿਓ।
ਹਾਂਜੀ, ਪੰਜਾਬ ਸਰਕਾਰ ਇੱਕ ਅਜਿਹੀ ਸਕੀਮ ਲੈ ਕੇ ਆਈ ਹੈ ਜਿਸ ਦਾ ਨਾਂ ਹੈ ਪਹਿਲ ਸਕੀਮ। ਇਹ ਸਕੀਮ ਉਹਨਾਂ ਲਈ ਹੈ ਜੋ ਘਰ ਬੈਠ ਕੇ ਜਾਂ ਫਿਰ ਘਰੋਂ ਬਾਹਰ ਜਾ ਕੇ ਤੀਹ ਤੋਂ ਚਾਲੀ ਹਜ਼ਾਰ ਰੁਪਏ ਮਹੀਨਾ ਕਮਾ ਸਕਦੀਆਂ ਨੇ। ਇਹ ਪਹਿਲ ਸਕੀਮ ਹਰ ਇੱਕ ਜ਼ਿਲ੍ਹੇ ਵਿੱਚ ਲਾਗੂ ਹੋਣ ਜਾ ਰਹੀ ਹੈ। ਇਹਦੇ ਵਿੱਚ ਤੁਹਾਨੂੰ ਸਕੂਲਾਂ ਦੀਆਂ ਵਰਦੀਆਂ, ਪੁਲਿਸ ਦੀਆਂ ਵਰਦੀਆਂ ਕਟਿੰਗ ਕਰਕੇ ਦਿੱਤੀਆਂ ਜਾਣਗੀਆਂ ਅਤੇ ਤੁਸੀਂ ਇਸ ਨੂੰ ਘਰ ਵਿੱਚ ਬੈਠ ਕੇ ਜਾਂ ਫਿਰ ਜਿੱਥੇ ਵੀ ਤੁਹਾਡਾ ਸੈਂਟਰ ਬਣੇਗਾ, ਉੱਥੇ ਬੈਠ ਕੇ ਸਟਿਚ ਕਰਨਾ ਹੈ। ਇਸ ਦਾ ਸੈਂਟਰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਖੁੱਲ੍ਹਣ ਜਾ ਰਿਹਾ ਹੈ। ਹੋ ਸਕਦਾ ਹੈ ਇਹ ਸੈਂਟਰ ਤੁਹਾਡੇ ਪਿੰਡਾਂ ਦੇ ਆਂਗਣਵਾੜੀ ਵਿੱਚ ਵੀ ਖੁੱਲ੍ਹ ਸਕਣ। ਸਭ ਤੋਂ ਪਹਿਲਾਂ ਇਸ ਯੋਜਨਾ ਦਾ ਫਾਰਮ ਭਰਨਾ ਪਏਗਾ। ਇਸ ਵਿੱਚ ਤੁਹਾਡੀ ਉਮਰ ਅਠਾਰਾਂ ਤੋਂ ਸੱਠ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਇਸ ਫਾਰਮ ਦੇ ਨਾਲ ਤੁਹਾਡਾ bank account, Aadhaar card, PAN card ਤੁਹਾਡੇ ਮੋਬਾਇਲ ਨੰਬਰ ਦੇ ਨਾਲ ਅਟੈਚ ਹੋਣਾ ਚਾਹੀਦਾ ਹੈ। ਇਹ ਐਪਲੀਕੇਸ਼ਨ ਇਸ ਮਹੀਨੇ ਤੋਂ ਹੀ ਸ਼ੁਰੂ ਹੋਣ ਜਾ ਰਹੀ ਹੈ। ਜਿਹੜੀਆਂ ਭੈਣਾਂ ਸਿਲਾਈ ਦਾ ਕੰਮ ਸਿੱਖ ਰਹੀਆਂ ਹਨ ਜਾਂ ਉਹਨਾਂ ਨੂੰ ਇਸ ਕੰਮ ਵਿੱਚ ਦਿਲਚਸਪੀ ਹੈ, ਉਹਨਾਂ ਲਈ ਇਹ ਯੋਜਨਾ ਬਹੁਤ ਵਧੀਆ ਹੈ। ਜੇਕਰ ਤੁਸੀਂ ਇਸ ਤੋਂ ਜ਼ਿਆਦਾ ਰਿਫਾਈਡ ਸਟਿਚਿੰਗ ਵੀ ਕਰ ਲੈਂਦੇ ਹੋ ਤਾਂ ਤੁਸੀਂ ਇਸ ਸੈਂਟਰ ਦੇ ਹੈੱਡ ਵੀ ਬਣ ਸਕਦੇ ਹੋ। ਤੁਸੀਂ ਸੇਮ ਇਹੀ ਫਾਰਮ ਭਰ ਕੇ ਜਦੋਂ ਤੁਹਾਡੀ ਸਿਲੈਕਸ਼ਨ ਹੋ ਜਾਵੇਗੀ ਅਤੇ ਤੁਹਾਡੇ ਤੋਂ ਉਹ ਵਰਦੀਆਂ ਸਟਿਚ ਕਰਵਾ ਕੇ ਦੇਖਣਗੇ। ਜੇਕਰ ਤੁਸੀਂ ਉਹ ਵਰਦੀ ਸਟਿਚ ਕਰਨ ਵਿੱਚ ਕਾਮਯਾਬ ਹੋ ਗਏ ਤਾਂ ਤੁਹਾਡੀ ਤਨਖਾਹ ਬਾਕੀ ਵਰਕਰਾਂ ਨਾਲੋਂ ਜ਼ਿਆਦਾ ਹੋਵੇਗੀ ਅਤੇ ਉਹਨਾਂ ਉਹ 'ਤੇ ਤੁਹਾਨੂੰ ਉੱਥੋਂ ਦਾ ਹੈੱਡ ਵੀ ਬਣਾਇਆ ਜਾਵੇਗਾ। ਜੇਕਰ ਫਾਰਮ ਭਰਨ ਵਿੱਚ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜੋ ਤੁਹਾਨੂੰ ਵਰਦੀਆਂ ਸਟਿਚ ਕਰਨ ਲਈ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਤੁਸੀਂ ਸੈਂਟਰ ਵਿੱਚ ਬੈਠ ਕੇ ਜਾਂ ਫਿਰ ਘਰ ਵਿੱਚ ਲਿਜਾ ਕੇ ਵੀ ਸਟਿਚ ਕਰ ਸਕਦੇ ਹੋ। ਹਰ ਇੱਕ ਵਰਦੀ ਪਿੱਛੇ ਤੁਹਾਨੂੰ ਗਿਆਰਾਂ ਸੌ ਰੁਪਏ ਮਹੀਨਾ ਮਿਲੇਗਾ। ਤੁਸੀਂ ਦਿਨ ਵਿੱਚ ਕਿੰਨੀਆਂ ਵਰਦੀਆਂ ਸਟਿਚ ਕਰ ਸਕਦੇ ਹੋ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਜਦੋਂ ਵਰਦੀ ਸਟਿਚ ਹੋ ਜਾਵੇ, ਅਗਲੇ ਦਿਨ ਤੁਸੀਂ ਉਸ ਨੂੰ ਵਰਦੀ ਨੂੰ ਸੈਂਟਰ ਵਿੱਚ ਲਿਜਾ ਕੇ ਜਮ੍ਹਾਂ ਕਰਵਾ ਦੇਣਾ ਹੈ। ਇਹ ਵਰਦੀਆਂ ਸਰਕਾਰ ਆਪਣੇ ਵੱਲੋਂ ਤੁਹਾਨੂੰ ਮਸ਼ੀਨਾਂ ਰਾਹੀਂ ਕਟਿੰਗ ਕਰਕੇ ਦੇਣਗੇ। ਜੇਕਰ ਤੁਸੀਂ ਸਿਲਾਈ ਕਰਨ ਵਿੱਚ ਮਾਹਿਰ ਹੋ ਤਾਂ ਤਾਂ ਤੁਸੀਂ ਸੈਂਟਰ ਦੇ ਹੈੱਡ ਦੀ ਜੋਬ ਵੀ ਕਰ ਸਕਦੇ ਹੋ। ਇਸ ਦੀ ਸਭ ਤੋਂ ਪਹਿਲਾਂ ਟਰਾਇਲ ਸੰਗਰੂਰ ਦੇ ਪਿੰਡ ਅਕਾਲਗੜ੍ਹ ਵਿੱਚ ਸ਼ੁਰੂ ਕੀਤੀ ਗਈ ਅਤੇ ਉੱਥੋਂ ਦੇ ਅਕਾਲਗੜ੍ਹ ਪਿੰਡ ਦੀਆਂ ਔਰਤਾਂ ਨੂੰ ਕੰਮ ਵੀ ਦਿੱਤਾ ਗਿਆ ਅਤੇ ਉੱਥੋਂ ਦੀਆਂ ਸੌ ਪਰਸੈਂਟ ਔਰਤਾਂ ਨੇ ਵਧੀਆ ਕੰਮ ਕੀਤਾ ਅਤੇ ਤੀਹ ਤੋਂ ਚਾਲੀ ਹਜ਼ਾਰ ਮੰਥਲੀ ਕਮਾਇਆ। ਅਤੇ ਹੁਣ ਸਰਕਾਰ ਸੋਚ ਰਹੀ ਹੈ ਕਿ ਹਰ ਪਿੰਡ ਵਿੱਚ ਇਸ ਯੋਜਨਾ ਨੂੰ ਲਾਗੂ ਕੀਤਾ ਜਾਵੇ ਅਤੇ ਇਹ ਹਾਂਜੀ ਅਤੇ ਇਹ ਫਾਰਮ ਤੁਹਾਡੇ ਨਜ਼ਦੀਕ ਬਣੇ ਕੈਫੇ ਵਿੱਚ ਲਾਗੂ ਹੋ ਜਾਵੇਗਾ, ਉੱਥੋਂ ਮਿਲਣਗੇ ਇਹ ਫਾਰਮ ਨੇ ਜੋ। ਸੋ ਜਿਹੜੀਆਂ ਭੈਣਾਂ ਇਸ ਕੰਮ ਵਿੱਚ ਦਿਲਚਸਪੀ ਲੈਂਦੀਆਂ ਹਨ, ਉਹ ਆਪਣੇ ਨਜ਼ਦੀਕ ਕੈਫੇ ਵਿੱਚ ਆਪਣਾ ਫਾਰਮ ਭਰ ਸਕਦੇ ਹਨ। ਸੋ ਮੈਂ ਉਮੀਦ ਕਰਦੀ ਹਾਂ ਕਿ ਇਹ ਵੀਡੀਓ ਤੁਹਾਡੇ ਨੂੰ ਵਧੀਆ ਲੱਗੀ ਹੋਵੇਗੀ। ਇਸ ਵੀਡੀਓ ਨੂੰ ਅੱਗੇ ਵੀ ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਫੈਮਿਲੀ ਸਰਕਲ 'ਚ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਹਰ ਭੈਣ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਜੋ ਇਸ ਸਕੀਮ ਦਾ ਲਾਹਾ ਹੋਰ ਭੈਣਾਂ ਵੀ ਲੈ ਸਕਣ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।